ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਬਾਈ ਪ੍ਰਦੀਪ ਕੋਲੇ ਪਹੁੰਚੇ ਹੋਏ ਆ ਸਾਮਰਾ ਡੈਰੀ ਫਾਰਮ ਤੇ। ਜਾਨਵਰ ਇਹ ਮੰਨ ਲਓ ਵੀ ਤੀਹ ਦੇ ਕਰੀਬ ਦਿਖਾ ਦਾਂਗੇ, ਦਸ ਤੋਂ ਬਾਰਾਂ ਮੱਝਾਂ ਦਿਖਾ ਦਾਂਗੇ, ਸਤਾਰਾਂ ਅਠਾਰਾਂ ਗਾਵਾਂ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸਵਾ ਲੱਖ ਤੋਂ ਲਾ ਕੇ ਦੋ ਲੱਖ ਤੱਕ ਦਾ ਰਹੂਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ ਤੇ ਇੱਕ ਦੋ ਪਸ਼ੂ ਵਿੱਚੋਂ ਕਹਿ ਲਈਏ ਤੋਰ ਕੇ ਦਿਖਾ ਦਾਂਗੇ ਤੇ ਬਾਕੀ ਖੜੇ ਦਿਖਾ ਦਾਂਗੇ। ਹੋਰ ਪ੍ਰਦੀਪ ਕਿਵੇਂ ਆ?
ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਆ। ਸ਼ੁਰੂਆਤ ਇੱਥੋਂ ਹੀ ਕਰ ਦਈਏ ਫਿਰ।
ਇੱਥੋਂ ਕਰ ਲਓ।
ਆ ਝੋਟੀ ਤੇ ਮਾਰਦੇ ਗੈਰੀ ਕੈਮਰਾ, ਬਾਹਲੀ ਡਬਲ ਝੋਟੀ ਆ। ਕੱਦ ਵੀ ਫੁੱਲ ਆ, ਵਜਨ ਵੀ ਫੁੱਲ ਆ, ਚੜਾਈ ਵੀ ਫੁੱਲ ਆ ਤੇ ਇਲਾਕੇ ਦੀ ਵੀ ਬਾਹਲੇ ਚੰਗੇ ਦੀ ਆ ਗਈ। ਕਿਹੜਾ ਸੂਆ ਪ੍ਰਦੀਪ ਇਹਦਾ?
ਤੀਜਾ ਬਾਈ।
ਤੀਜਾ ਸੂਆ। ਕੈ ਇੱਕ ਦਿਨ ਕੱਢ ਦੂ?
ਤਿਆਰ ਹੀ ਆ ਬਾਈ, ਐ ਮੰਨ ਲਾ ਦੋ ਚਾਰ ਦਿਨ ਟਿਕੀ ਰਹੀ ਜੀ ਲਾ ਕੇ ਤਾਂ ਕੱਢ ਵੀ ਸਕਦੀ ਆ, ਤੇ ਜੇ ਭਾਈ ਓਪਰਾ ਕਰਕੇ ਸੂਪ ਹੀ ਸੂ ਵੀ ਸਕਦੀ ਆ।
ਠੀਕ ਆ ਗੱਲ ਆ। ਠੀਕ ਆ ਗੱਲ ਆ। ਠੀਕ ਆ ਗੱਲ ਆ। ਹਾਂ ਵੀ ਜੇ ਟਿਕੀ ਰਹੀ ਜਿਵੇਂ ਇੱਥੇ ਜਗਾਲਾ ਜਗੂਲਾ ਕਰੀ ਜਾਂਦੇ ਆ, ਜੀ ਲੱਗਿਆ ਹੋਇਆ।
ਹਾਂ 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 ਸੂਪੇ ਵਧੀਆ ਬਾਈ ਯਾਰ, ਨਾਲ ਦੀ ਨਾਲ ਵਿਕ ਜੂ।
ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ। ਸੂਆ ਬਾਈ ਕਹਿੰਦਾ ਤੀਜਾ, ਪਰ ਖਪਦੀ ਸੱਜਣੋਂ ਦੂਜੇ ਸੂਏ 'ਚ ਹੀ ਆ।
ਲੱਗਦੀ ਦੂਜੇ 'ਚ ਆ ਬਾਈ। ਹਾਂ,
ਜਿਹੜੇ ਹਿਸਾਬ ਨਾਲ ਮੈਂ ਇਹਦਾ ਬਾਈ ਨਾ ਕਿੰਨਾ ਕੁ ਰਿਕਾਰਡ ਆ ਦੁੱਧ ਇਹਦਾ ਬਾਈ?
ਦੁੱਧ ਦਾ ਬਾਈ ਅਠਾਰਾਂ ਕਿਲੋ ਦਾ ਰਿਕਾਰਡ ਹੈਗਾ, ਕਹਿਣ ਦੀ ਜ਼ਰੂਰਤ ਨਹੀਂ ਬਾਈ, ਸਾਹਮਣੇ ਦਿਸੂਗੀ।
ਅਠਾਰਾਂ ਕਿਲੋ ਦਾ ਬਾਈ ਕਹਿੰਦਾ ਦੂਜੇ ਸੂਏ ਦਾ ਰਿਕਾਰਡ ਆ। ਤੇ ਜਦੋਂ ਮੈਂ ਤੁਰੂਗੀ ਨਾ ਬਾਹਰੇ, ਜਿਆਦੇ ਜੱਜਮੈਂਟ ਗਹਿਰੀ ਉਦੋਂ ਹੋਊਗੀ, ਜਦੋਂ ਬਾਹਰਲੇ ਬੰਨੇ ਲੰਘੂਗੀ। ਲੈ ਚੱਲ ਚੋਬਰਾ ਇਹਨੂੰ, ਤੇ ਇੱਥੋਂ ਦਿਖਾ ਦੀ ਗਹਿਰੀ ਪਛਾਣ ਵਾਲੇ ਪੱਖ ਤੋਂ। ਇੱਕ ਤਾਂ ਹੁੰਦਾ ਕਹਿਣ ਵਾਲਾ ਕੰਮ, ਇੱਕ ਹੁੰਦਾ ਦਿਖਾਉਣ ਵਾਲਾ ਕੰਮ। ਵੀ ਇਹਦੇ ਥਣਾਂ 'ਚ ਗੈਪ ਆ ਬਾਈ ਆਲੇ ਦੁਆਲੇ ਗਿੱਠ ਬਾਈ ਗਿੱਠ ਦਾ ਹਨਾ।
ਪਰਮਾਤਮਾ ਇਹਦੀ ਉਮਰ ਲੰਬੀ ਰੱਖੇ ਬਾਈ, ਹੀਰਾ ਗਾ ਹੀਰਾ,
ਆ ਪਿਛਲੇ ਥਣ ਤੋਂ ਪਿਛਲੇ ਦਾ ਤੇ ਅਗਲੇ ਤੋਂ ਪਿਛਲੇ ਦਾ ਵਜਨ ਵੀ ਫੁੱਲ ਆ ਤੇ ਤੁਰਦੀ ਤੁਰਦੀ ਵੀ ਚਗਾਲਾ ਕਰੀ ਜਾਂਦੀ ਆ। ਸੁਭਾਅ ਦੀ ਬੜੀ ਠੰਡੀ ਆ ਨਾ।
ਬਹੁਤ ਠੰਡੀ ਆ ਬਾਈ,
ਆ ਸੁਭਾਅ ਦੀ ਆ ਗਈ ਬਾਲੀ ਨਿੱਘੀ ਤੇ ਬਾਕੀ ਨਸਲ ਕੁਆਲਿਟੀ ਬਰੀਕੀਆਂ ਨਾ ਮੈਂ ਚ ਸੱਜਣੋਂ ਫੁੱਲ ਆ ਗਈਆਂ ਹਰੇਕ ਪੱਖ ਤੋਂ।
ਜਾਤ ਨਸਲ ਬਹੁਤ ਆ ਬਾਈ,
ਉਹੀ ਗੱਲ ਆ ਵੀ ਯਾਰ ਹੱਥ ਨਹੀਂ ਆਪਾਂ ਧਰ ਸਕਦੇ ਵੀ ਬਾਈ ਕਿਤੋਂ ਵੀ ਮੈਂ ਤੇ ਹੱਥ ਧਰ ਦਈਏ ਆ ਵੀ ਇੱਥੋਂ ਇਹ ਯਾਰ ਆਪਾਂ ਨੂੰ ਉਕਦੀ ਜੀ ਲੱਗਦੀ ਆ।
ਨੁਕਸ ਨਹੀਂ ਕੱਢ ਸਕਦੇ ਕੁੱਲ ਮਿਲਾ ਕੇ।
ਦਿਨ ਬਾਈ ਕਹਿੰਦਾ ਜ਼ਰੂਰ ਕੱਢ ਦੂਗੀ ਦੋ ਚਾਰ, ਹੋ ਸਕਦਾ ਗੱਡੀ ਚੜ੍ਹ ਕੇ ਸਫ਼ਰ 'ਚ ਸੂ ਵੀ ਪਵੇ। ਪਰ ਜਿਹੜਾ ਦੁੱਧ ਦਾ ਜੈਨੂਅਨ ਜਿਹਾ ਰਿਕਾਰਡ ਆ ਨਾ, ਬਾਈ ਕਹਿੰਦਾ ਦਾ ਦੁੱਧ ਦਾ ਰਿਕਾਰਡ ਆ ਗਿਆ ਸੱਜਣੋ ਅਠਾਰਾਂ ਕਿੱਲੋ ਦਾ। ਬਾਡੀ ਬਣਤਰ ਵੀ ਬਾਹਲੀ ਕਾਇਮ ਆ ਤੇ ਬਾਕੀ ਉਦਾਂ ਵੀ ਹਰੇਕ ਪੱਖ ਤੋਂ। ਤੇ ਬਾਕੀ ਚੋਣ ਚਵਾਉਣ ਵਾਲੇ ਦਾ ਜਿੱਦਾਂ ਦਾ ਥਣ ਲੱਗਿਆ ਕੰਡੇ ਹੀ ਕੱਢ ਦੂਗੀ। ਆ ਲੈ ਚੱਲ ਬਈ ਇਹਨੂੰ ਅੰਦਰ ਨੂੰ। ਤੇ ਚਮਕ ਚਮਕ ਵੀ ਬਾਈ ਫੁੱਲ ਆ ਗਈ ਆ ਨਾ ਹਰੇਕ ਪੱਖ ਤੋਂ, ਬਰੀਕ ਵੀ ਫੁੱਲ ਆ ਗਈ ਚਮਕ ਵਾਲੇ ਮਾਮਲੇ 'ਚ ਵੀ, ਤੇ ਹਰੇਕ ਪੱਖ ਤੋਂ ਕਹਿ ਸਕਦੇ ਆ ਵੀ ਸੌ ਦਾ ਸੌ ਹੀ ਆ।
ਹਾਂ ਬਾਈ ਹਾਂ,
ਤੇ ਰੇਟ ਦਾ ਆਈਡੀਆ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੇਤਾ ਸੀ ਵੀ ਸਵਾ ਲੱਖ ਤੋਂ ਲਾ ਕੇ ਦੋ ਲੱਖ ਤੱਕ ਦਾ ਰੇਟ ਰਹੂਗਾ ਮੱਝਾਂ 'ਚ। ਤੇ ਬਾਕੀ
ਇਹਦਾ ਭਾਅ ਬਾਈ ਦੋ ਤੋਂ ਬਾਹਰ ਦਾ ਹੀ ਆ, ਕਈ ਵਾਰ ਸੱਜਣ ਕੋਈ ਕਹਦੇ ਵੀ ਇਹ ਨਾ ਵਿੱਚ ਵਿਚਾਲੇ ਵਾਲੇ ਮੁੱਲ ਦੀ ਹੋਵੇ।
ਠੀਕ ਆ ਗੱਲ ਆ।
ਹਾਂ,
ਇਹ ਇਹਦਾ ਭਾਅ ਜਿਹੜਾ ਬਾਈ ਕਹਿੰਦਾ ਉਹ ਹੈਗਾ ਦੋ ਲੱਖ ਤੋਂ ਬਾਹਰ ਦਾ। ਤੇ ਇੱਥੋਂ ਦਿਖਾਈ ਮੇਰੀ ਗੈਪ ਓਏ, ਇਹ ਥਣਾ ਥਣਾ ਦਾ ਗੈਪ ਦਿਖਾ ਦੀ ਨੇੜੇ ਲਾ ਕੇ ਇੱਥੋਂ।
ਨਾਲੇ ਲੇਵੇ ਦਾ ਡਿਜ਼ਾਈਨ ਦਿਖਾ ਦੇ, ਸ਼ੂ ਤੋਂ ਲੈ ਕੇ ਐ ਮੰਨ ਲਾ ਵੀ ਅੱਗੇ ਧੁੰਨ ਤੱਕ ਜਾਂਦਾ, ਤੇ ਆ ਗੈਪ ਬਹੁਤ ਸੋਹਣਾ ਥਣਾ ਦਾ। ਤੇ ਹੁਣ ਆ ਜਾ ਕਰੀ ਦੋ ਨੰਬਰ ਵਾਲੀ ਤੇ, ਬਾ ਕਮਾਲ ਮੱਝ ਨੂੰ ਆਪਾਂ ਕਹਿ ਸਕਦੇ ਆ। ਤੇ ਹੁਣ ਮਾਰ ਦੇ ਕਰੀ ਆ ਆ ਕੱਟੀ ਤੇ ਕੈਮਰਾ।
ਸਾਰੇ ਟੱਪ ਟੌਪ ਨੇ ਬਾਈ। ਇੱਕ ਆਈਡੀਆ ਹੁੰਦਾ ਗਾ, ਪਤਾ ਕੀ ਆ, ਇੱਕ ਆਈਡੀਆ ਹੁੰਦਾ ਆਪਣਾ ਵੀਡੀਓ 'ਚ ਦਿਖਾਉਣ ਦਾ ਵੀ ਜਾਨਵਰ ਉੱਥੇ ਖੜੇ ਨੇ।
ਠੀਕ ਹੈ ਗੱਲ,
ਇਹਦੇ ਥੱਲੇ ਬਾਈ ਹੁਣ ਤੇਰਾਂ ਕਿਲੋ ਜਮਾ ਤਿਆਰ ਦੁੱਧ ਆ। ਕੋਈ ਇਹ ਨਹੀਂ ਦੇਖ ਵੀ ਆਪਾਂ ਵੀਡੀਓ ਥਣ ਜਮਾ ਖਾਲੀ ਨੇ ਮਈਆਂ ਦੇ, ਵੀ ਕੋਈ ਆਪਾਂ ਵੀਡੀਓ ਬਣਾਉਣ ਦੇ ਮਾਰੇ ਕੰਨ 'ਚ ਟੈਗ ਆ, ਸਰਚ ਕਰਕੇ ਕੱਢ ਸਕਦਾ ਕਿਹੜੇ ਪਿੰਡ ਦੀਆਂ ਖਾਸ ਹਿਸਾਰ ਦੀਆਂ ਝੋਟੀਆਂ ਨੇ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਇਹ ਆ ਗਈ ਦੋ ਨੰਬਰ ਤੇ। ਸੂਆ ਕਿਹੜਾ ਦੀ ਪ੍ਰਦੀਪ ਦਾ?
ਇਹ ਬਾਈ ਦੂਜਾ ਸੂਆ ਸੂਈ ਆ। ਬਾਕੀ ਅੱਗੇ ਬਾਈ ਆਪਾਂ ਮੇਨ ਜੇ ਜਾਨਵਰ ਹੀ ਦਿਖਾ ਦਿੰਨੇ ਆ।
ਠੀਕ ਹੈ ਗੱਲ।
ਤੇ ਅੱਗੇ ਆ ਝੋਟੀ ਆ ਗਈ ਬਾਈ, ਸੂਆ ਕਰਮ ਵਾਲੀ ਵੀ ਤੀਜਾ ਸੂਈ ਆ ਤੇ ਸਤਾਰਾਂ ਕਿਲੋ ਦੁੱਧ ਦਾ ਰਿਕਾਰਡ ਇਹਦਾ ਬਾਈ।
ਸਤਾਰਾਂ ਕਿਲੋ ਦਾ ਰਿਕਾਰਡ ਹੈ।
ਹੁਣ ਇਹ ਵੀ ਥਣਾ ਚ ਦੇ ਲਾ ਖਾਲੀ, ਅੱਜ ਤੀਜਾ ਦਿਨ ਆ ਸੂਈ ਨੂੰ।
ਠੀਕ ਹੈ ਗੱਲ।
ਥੱਲੋਂ ਜਗਾੜ ਕਰਮ ਵਾਲੀ ਦਾ ਦੇਖ ਲੈ ਕਿੱਦਾਂ ਦਾ।
ਪੂਰਾ ਆਪਾਂ ਕਹਿ ਸਕਦੇ ਹਾਂ ਫੁੱਟ ਵਾਂਗੂ ਚੜਾਈ ਆ ਲੇਵੇ ਦੀ, ਜਿਵੇਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ ਤੇ ਨਾਲ ਲੱਗਵਾਂ ਜਿਹਾ ਲੇਵਾ ਆ ਗਿਆ ਬਿਲਕੁਲ।
ਹਾਂ ਬਾਈ, ਸੂਲ ਸੂਲ ਤੱਕ ਵਾਲਾ ਲੇਵਾ ਬਾਈ। ਇਹ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਦੀ ਮੈਂ ਦੇਵਾਂਗੇ ਆਪਾਂ, ਮੁੱਲ ਕੋਈ ਜਿੰਨਾ ਮਰਜ਼ੀ ਕਰਾ ਲਾ।
ਠੀਕ ਹੈ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ, ਤੇ ਬਰੀਡਿੰਗ ਦੇ ਮਾਮਲੇ 'ਚ ਰਹੂਗੀ ਬਾਹਲੀ ਬੈਸਟ ਮੈਂ। ਤੇ ਹੁਣ ਗੈਰੀ ਲੰਘ ਚੱਲ ਅਗਲੇ ਨੰਬਰਾਂ ਤੇ। ਤੇ ਬਾਕੀ ਮੱਝਾਂ ਤੇ ਗਾਵਾਂ ਕਾਫੀ ਗਿਣਤੀ ਨੇ, ਜਿਵੇਂ ਬਾਈ ਨੇ ਦੱਸਿਆ ਮੇਨ ਮੇਨ ਜੇ ਪਸ਼ੂ ਦਿਖਾ ਦਾਂਗੇ।
ਅੱਗੇ ਇਹ ਝੋਟੀ ਅੱਗੇ ਇਹ ਝੋਟੀ ਆ ਗਈ, ਇਹ ਦੇਵਾਂਗੇ ਵੀਰੇ ਚਾਲੀ ਦੀ ਝੋਟੀ ਆਪਾਂ, ਤਾਜੀ ਸੂਈ ਹੋਈ ਆ, ਥਣ ਚੱਡੇ ਦੀਆਂ ਬਾਈ ਸਾਰੀਆਂ ਹੀ ਸਾਫ਼ ਨੇ।
ਇੱਕ ਚਾਲੀ ਦੀ। ਠੀਕ ਹੈ ਜੀ। ਤੇ ਬਾਡੀ ਬੂਡੀ ਦਿਖਾ ਦੇ ਉੱਤੇ ਗੈਰੀ,
ਹਾਂ, ਦੁੱਧ ਬਾਈ ਇਹਦਾ ਪਲੂਣ ਦਾ ਦਿੱਤਾ ਤੇਰਾਂ ਕਿਲੋ ਦੁੱਧ।
ਪਾ ਦੂ ਪੰਦਰਾਂ ਤੋਂ ਬਾਰੇ।
ਹਾਂ, ਚੌਦਾਂ ਮਲਦੇ ਦੇ ਵਿੱਚ ਚੌਦਾਂ ਕਿਹੜਾ ਥੋੜਾ ਗਾ।
ਠੀਕ ਹੈ ਗੱਲ। ਇਹਦਾ ਰੇਟ ਇੱਕ ਚਾਲੀ।
ਹਾਂ ਬਾਈ,
ਆ ਆ ਝੋਟੀ
ਇਹ ਵੱਡੀ ਝੋਟੀ ਆ ਗਈ ਬਾਈ, ਤੋਰ ਪੁੱਤ ਬਾਹਰ ਇਹਨੂੰ।
ਤੋਰ ਚੋਬਰਾ ਖੋਲ ਕੇ ਇਹਨੂੰ ਜੱਜਮੈਂਟ ਜੀ ਇਹਦੀ ਸਮਾਰ ਕੇ ਕਰਾ ਦੇ ਜਾ ਮੈਂ। ਇਹਦਾ ਕਿਹੜਾ ਸੂਆ ਬਾਈ?
ਦੂ ਇਹਦਾ ਤੀਜਾ ਬਾਈ, ਇਹਦਾ ਦੂਜਾ ਗਾ।
ਤੀਜਾ ਸੂਆ।
ਹਾਂ
ਇਹਦਾ ਬਾਈ ਕਹਿੰਦਾ ਆ ਗਿਆ ਤੀਜਾ ਸੂਆ। ਜਿਵੇਂ ਪਰ ਬਾਡੀ ਦੀ ਬਣਤਰ ਆ ਜਾਂ ਸਿੰਗਾਂ ਦੀ ਬਣਤਰ ਆ ਹਨਾ।
ਬਾਈ, ਕੁਆਲਿਟੀ ਇਹਨਾਂ ਦੀ ਇਹੋ ਜਿਹੀ ਆ ਵੀ ਜਿਵੇਂ ਦੂਜੇ ਲੱਗਦੀ ਆ, ਪਰ ਵੀ ਐ ਵੀ ਜਿਹੜੀ ਚੀਜ਼ ਸਾਹਮਣੇ ਜੈਨੂਅਨ ਆਪਾਂ ਜੈਨੂਅਨ ਹੀ ਦੱਸਾਂਗੇ।
ਠੀਕ ਆ। ਤੇ ਵੱਡੀ ਬੁੱਢੀ ਬਹੁਤ ਆ, ਲੰਬੀ ਲੰਬੀ ਹੈ ਨਾ, ਸਮੁੰਦਰੀ ਸਮੁੰਦਰੀ ਜਹਾਜ਼ ਵਰਗੀ ਆ ਕਰੀ ਓਏ, ਸਮੁੰਦਰੀ ਜਹਾਜ਼ ਹੀ ਆ।
ਬਹੁਤ ਵੱਡੀ ਬਾਈ, ਫੁੱਲ ਹਾਈ ਸਮੁੰਦਰੀ ਜਹਾਜ਼ ਆ।
ਐਨ ਦਿਖਾ ਦੇ ਚੜਾਈ ਚੜੂਈ ਉੱਤੋਂ ਨਾ, ਦਮਾਨ ਬੈੱਡ ਜਿੰਨੀ ਚੜਾਈ ਹੋਊਗੀ ਇਹਦੀ ਉੱਤੋਂ ਬਾਡੀ ਦੀ। ਸੂਈ ਹੋਈ ਇੱਕ ਗੱਬਣਾ ਕਾ ਇੱਕ ਦਿਨ ਕੱਢਦੀ ਆ।
ਗੱਬਣ ਬਾਈ, ਗੱਬਣ। ਇਹ ਕੱਢ ਜੂ ਤਿੰਨ ਚਾਰ ਦਿਨ।
ਕੀ ਰਿਕਾਰਡ ਦੱਸਿਆ ਇਹਦਾ?
ਰਿਕਾਰਡ ਇਹਦਾ ਦਿੱਤਾ ਸਤਾਰਾਂ ਅਠਾਰਾਂ ਕਿਲੋ ਦੁੱਧ,
ਇੱਥੋਂ ਗਹਿਰੀ ਸਾਰੀ ਦਿਖਾਈ ਮੈਂ ਭਲਵਾਨਾਂ ਜਿਉਂ ਤੁਰਦੀ, ਨਾਲੇ ਸਾਈਡ ਤੋਂ ਲੰਬਾਈ ਲੰਬੂਈ ਦਿਖਾ ਦੀ, ਤੇ ਇੱਥੋਂ ਦਿਖਾ ਦੇ ਖੜਨੀ ਖੁੜਨੀ ਝੋਟੀ ਦੀ।
ਸਾਰੀ ਰੀਜਨਲ ਆ ਬਾਈ, ਸਿੰਘ ਸੁੰਗ ਤੋਂ ਲਾ ਕੇ ਜੈਡ ਬਲੈਕ ਆ ਪਿਓਰ।
ਆ ਫੇਸ ਕਰ ਦੇ ਬਾਈ ਉਰਲੇ ਬੰਨੇ, ਬੋਚ ਕੇ ਬੋਚ ਕੇ ਬੋਚ ਕੇ ਇੱਥੋਂ ਇੱਥੋਂ ਦਿਖਾ ਦੇ। ਤੇ ਲਿਆ ਬਾਈ ਐਂ ਦੀ ਘੁਮਾ ਲਿਆ। ਤੇ ਆ ਵੀ ਮੇਰਾ ਖਿਆਲ ਆ ਜੈਡ ਬਲੈਕ ਹੀ ਗਈ ਪੂੰਜੜ ਤੱਕ।
ਹਾਂ ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੈ ਬਾਈ,
ਕਿੰਨਾ ਦੁੱਧ ਦੱਸਿਆ ਇਹਦਾ? ਤੇ ਬਾਕੀ ਬਾਡੀ ਦੀ ਬਣਤਰ ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਹੈ। ਜੇ ਗੱਲ ਕਰ ਲਈਏ ਚੋਣ ਚਵਾਉਣ ਵਾਲੇ ਮਾਮਲੇ 'ਚ ਹੋਊਗਾ ਤਕਰੀਬਨ ਕੰਮ ਸੌ ਦਾ ਸੌ ਏ।
ਪੋਲੀ ਬਾਈ ਜਮਾ।
ਤੇ ਸਿੰਘ ਤੋਂ ਇਹ ਲੱਗਦਾ ਜਿਵੇਂ ਦੂਜੇ ਸੂਏ, ਇਹ ਦੂਜੇ ਕਹਦੇ ਫੇਸ ਕੁਆਲਿਟੀ ਤੋਂ, ਪਰ ਸੂਆ ਬਾਈ ਕਹਿੰਦਾ ਜੈਨੂਅਨ ਤੀਜਾ ਸੂੰਦੀ ਆ ਜਮਾ ਰੀਜਨਲ ਆ।
ਹਾਂ ਬਾਈ, ਫੇਸ ਕੁਆਲਿਟੀ ਇਦਾਂ ਦੀ
ਇਹ ਹਰਿਆਣੇ ਦਾ ਹੀ ਮਾਲ ਸਾਰਾ।
ਬਾਈ। ਹਾਂ ਬਾਈ, ਇੱਥੇ ਕਿਹੜਾ ਇਹਨਾਂ ਦੇ ਸਟੈਂਪ ਲੱਗੀ ਹੁੰਦੀ ਆ ਕਰਮ ਵਾਲੀਆਂ ਦੇ ਯਾਰ।
ਠੀਕ ਆ ਗੱਲ ਆ।
ਹੁਣ ਇਹ ਕਿਹੜਾ ਬੋਲਦੀ ਆ ਦੂਜਾ ਕਹਦੇ, ਮੂੰਹ ਵਾਲੀ ਕੁਆਲਿਟੀ ਇਹਦੀ ਦੂਜੇ ਵਾਲੀ ਆ।
ਆਹ ਫੇਸ ਕੁਆਲਿਟੀ ਤੋਂ
ਪਰ ਐ ਵੀ ਜਿਹੜੀ ਚੀਜ਼ ਜਾਨਵਰ ਆਪਣੀ ਕੇਅਰ ਦੇ ਉੱਤੇ ਹੁੰਦਾ, ਚਾਹੇ ਪਹਿਲਣ ਝੋਟੀ ਲੈ ਲਾ, ਜੇ ਮੰਨ ਕੇ ਆਪਾਂ ਕੇਅਰ ਨਹੀਂ ਬਈ ਉਹ ਵੀ ਖਤਮ ਹੋ ਜਾਂਦੀਆਂ ਨੇ,
ਲਿਆ ਲਿਆ ਬਾਈ। ਠੀਕ ਹੈਗਾ। ਜੇ ਇਹਦੀ ਕੇਅਰ ਰਹੂਗੀ ਤਾਂ ਇਹ ਦੂਜੇ ਤੀਜੇ ਦੀ ਖੜੀ ਰਹੂਗੀ ਇੱਥੇ ਹੀ।
ਉਹ ਇੱਥੇ ਹੀ ਰਹਿਣਾ ਬਸ ਇਹਨੇ।
ਜਿਹੜੇ ਹਿਸਾਬ ਨਾਲ ਇਹਦੀ ਬਾਡੀ ਬਣਤਰ ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ ਆ ਗਿਆ ਇਹਦਾ।
ਸੂਆ ਬਾਈ ਕਹਿੰਦਾ ਤੀਜਾ ਤੇ ਗੱਭਣ ਆ, ਦਿਨ ਕੱਢ ਦੂਗੀ ਦੋ ਚਾਰ ਤੇ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਮੈਂ ਦਾ। ਬਾਕੀ ਬਾਡੀ ਬਣਤਰ, ਥਣਾਂ ਦਾ ਗੈਪ ਹਰੇਕ ਪੱਖ ਤੋਂ ਦੱਸਦੀ ਆ।
ਇਹ ਝੋਟੀ ਕੱਲ ਸੂਈ ਆ ਬਾਈ,
ਇਹ ਖਾਲੀ ਆ,
ਇਹ ਬੌਲੇ ਚ ਸਾਰੀ ਖਾਲੀ ਆ ਬਾਈ,
ਦਿਖਾ ਗਿਆ ਰੀ ਬਾਡੀ ਤੇ ਬਰੀਕ ਬਰੂਕ ਦਿਖਾ ਕਿੰਨੀ ਆ।
ਤੇ ਥਣ ਚੱਡੇ ਦੀ ਤਾਂ ਬੇਕਮਾਲ ਹੀ ਹੈ ਵੀ।
ਆ ਸਾਫ ਆ ਗਈ।
ਦੁੱਧ ਇਹਦਾ ਦਿੱਤਾ ਹੈ ਪੰਦਰਾਂ ਕਿਲੋ, ਗੁੱਲੇ ਵਾਲਾ ਥਣ ਇਹਦਾ ਵਧੀਆ, ਸਾਰੀ ਰੀਜਨਲ ਵੱਡੇ ਹਾਈਟ ਦੀਆਂ ਝੋਟੀਆਂ ਨੇ ਬਾਈ ਜਿੰਨੀਆਂ ਹੈਗੀਆਂ ਨੇ।
ਠੀਕ ਹੈ ਜੀ। ਤੇ ਬਾਕੀ ਥੱਲੇ ਹੀ ਸਾਫ ਜਮਾ। ਇਹ ਸਾਰੀਆਂ ਝੋਟੀਆਂ ਹਰਿਆਣੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਇਹ ਪੰਤਾਲੀ ਦੀ ਝੋਟੀ ਦੇ ਦਾਂਗੇ ਬਾਈ। ਹਾਂ,
ਇਹਦੀ ਕੀ ਗੱਲਬਾਤ ਆ ਫਿਰ?
ਇਹ ਥੱਲੇ ਹੁਣ ਉਹ ਪੱਚੀ ਕਿਲੋ ਦੁੱਧ ਬਾਈ ਹਾਜ਼ਰ ਬਾਈ।
ਪੱਚੀ ਕਿਲੋ ਹਾਜ਼ਰ। ਸੂਆ ਪ੍ਰਦੀਪ ਇਹਦਾ ਕਿੰਨੇ ਦਿਨ ਦੀ ਸੂਈ ਆ?
ਇਹਦਾ ਦੂਜਾ ਬਾਈ, ਇਹਨੂੰ ਹੋ ਗਿਆ ਅੱਜ ਬਾਈ ਪੰਜ ਦਿਨ ਸੂਈ ਨੂੰ।
ਪੰਜਾਂ ਦਿਨਾਂ ਦੀ।
ਹਾਂ ਬਾਈ,
ਤੇ ਪੀਕ ਲੈਵਲ ਦਾ ਫੜਨਾ ਆ ਜੇ।
ਵਾਧੂ ਬਾਈ, ਮਹੀਨੇ ਦੇ ਵਿੱਚ ਮਹੀਨੇ ਦੇ ਵਿੱਚ ਦੁੱਧ ਪੂਰਾ ਕਰਦੀ ਹੈ ਗਾਂ ਸਹੀ।
ਠੀਕ ਆ ਗੱਲ।
ਹਾਂ,
ਆ ਜਾ ਗਰੀ ਅਗਲੇ ਨੰਬਰ ਤੇ। ਇਹਦੀ ਕੀ ਗੱਲਬਾਤ?
ਇਹਦੇ ਇਹਦਾ ਵੀ ਬੈਠ ਤਾਜੀ ਸੂਈ ਆ ਕੱਲ, ਦੁੱਧ ਮੰਨ ਕੇ ਪੈਂਤੀ ਛੱਤੀ ਕਿਲੋ ਦਿੱਤਾ ਹੋਇਆ।
ਠੀਕ ਹੈ ਜੀ।
ਦੂਜਾ ਸੂਆ, ਬਹੁਤ ਵਧੀਆ ਫਾਰਮ ਦੀ ਆ।
ਠੀਕ ਹੈ ਜੀ।
ਬਾਕੀ ਐਂ ਬਾਈ ਇੱਕ ਵੀਡੀਓ ਆਈਡੀਆ, ਫੇਰ ਉੱਥੇ ਗੱਲ ਆਈ ਆਈਡੀਆ ਹੈਗਾ, ਜਿਹੜੇ ਸੱਜਣ ਨੇ ਲੈਣੀ ਆ ਅਗਲਾ ਫਾਰਮ ਤੇ ਆਊਗਾ।
ਆਈਡੀਏ ਤੇ।
ਰੇਟ ਗਾਵਾਂ ਦੇ ਆਪਣੇ ਕੋਲੇ ਅੱਜ ਸੱਠ ਹਜ਼ਾਰ ਤੋਂ ਸਟਾਰਟ ਹੋ ਕੇ ਮੰਨ ਕੇ ਸੱਤਰ, ਪਚੱਤਰ, ਅੱਸੀ, ਨੱਬੇ ਲੱਖ, ਸਵਾ ਲੱਖ, ਹਾਈਐਸਟ ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਹੈਗਾ ਇੱਕ ਬੱਚੀ ਨੂੰ ਛੱਡ ਗਏ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹੁਣ ਅੱਗੇ ਆਹ ਬੇੜਾ ਆ ਗਿਆ, ਜਿੱਦਾਂ ਆਪਾਂ ਰੇਟ ਸਾਰੀਆਂ ਦੇ ਭਾਅ ਦੱਸਤੇ। ਇਹ ਬੱਚੀ ਸੂਈ ਐ, ਸ਼ਹਿਰ ਬੱਚੀ ਨੂੰ ਜਨਮ ਦਿੱਤਾ, ਇਹਦਾ ਵਾਜਬ ਰੇਟ ਪਚੱਤਰ ਹਜ਼ਾਰ ਰੁਪਏ ਬੈਠ ਦਾ।
ਠੀਕ ਹੈ ਜੀ।
ਠੰਡੀ ਸੀਲ, ਹਾਂ, ਤੇ ਠੰਡੀ ਸੀਲ ਆ ਚਵਾਈ ਦੀ, ਕੱਢਾ ਹੀ ਚਾਰ ਪੰਜ ਕਿਲੋ ਵਾਲਾ।
ਨਾਲ ਆਇਰ ਸ਼ਹਿਰ ਬੱਚੀ ਆ ਗਈ।
ਇਹ ਸੂਈ ਸੀ ਬਾਈ ਦਸ ਕੁ ਵਜੇ।
ਠੀਕ ਹੈ ਜੀ। ਤੇ ਲੇਵਾ ਰੱਖਦੀ ਆ ਜਮਾ ਫਿਕਸ ਜਾ,
ਲੇਵਾ ਫਿੱਟ ਫਿੱਟ ਰੱਖੂ ਤੇ ਕੁਆਲਿਟੀ ਬਹੁਤ ਆ, ਬਹੁਤ ਵਧੀਆ ਬਾਈ।
ਤੇ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਗਈ ਬਾਡੀ 'ਚ। ਤੇ ਨਾਲ ਗਹਿਰੀ ਬੱਚੀ ਤੇ ਮਾਰਦੀ ਕੈਮਰਾ।
ਆਪ ਮੰਨ ਕੇ ਵੀ ਹੈਗੇ ਨੇ ਭਾ ਆਪਣੇ ਕੋਲੇ ਸੱਠ ਹਜ਼ਾਰ ਤੋਂ ਸਟਾਰਟ ਹੋ ਕੇ।
ਹਾਂਜੀ, ਠੀਕ ਆ ਗੱਲ। ਆਹ ਬੱਚੀ ਦੀ ਕੀ ਗੱਲਬਾਤ ਆ?
ਇਹ ਬਾਈ ਥੋੜੀ ਜਿਹੀ ਕੱਚੀ ਆ ਮਹੀਨੇ ਦੀ। ਤੇ ਅੱਗੇ ਆਹ ਬੈੜ ਆ ਗਈ ਬਾਈ, ਇਹ ਬੈੜ ਦੇਵਾਂਗੇ ਬਾਈ ਜੀ ਆਪਾਂ ਸਵਾ ਲੱਖ ਰੁਪਏ ਦੀ।
ਆ ਜਾ ਗਹਿਰੀ ਅਗਲੇ ਨੰਬਰ ਤੇ। ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ, ਇਹ ਬੈੜਾਂ ਬਾਈ ਆ ਗਏ ਤੀਹ ਤੀਹ ਪੈਂਤੀ ਪੈਂਤੀ ਕਿਲੋ ਦੁੱਧ ਵਾਲੀਆਂ ਬੈੜਾਂ ਨੇ ਇਹ ਸਾਰੀਆਂ, ਕਿਉਂਕਿ ਵਿੱਚ ਸੱਜਣ ਕਹਿੰਦੇ ਯਾਰ ਵੀਡੀਓ ਲੰਬੀ ਬਣ ਗਈ, ਪਰ ਤਾਂ ਹੀ ਆਪਾਂ ਕਹਿੰਦੇ ਵੀ ਆਪਾਂ ਇੱਕ ਹਿੰਟ ਦੇ ਦਿੰਨੇ ਆ, ਦੇਖ ਲੈਂਦੇ।
ਠੀਕ ਹੈ ਜੀ।
ਅੱਗੇ ਆ ਬੱਚੀ ਚਾਰ ਦੰਦ ਆ ਗਈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਠੀਕ ਹੈ ਜੀ। ਕੈ ਇੱਕ ਦਿਨ ਕੱਢਦੀ ਆ?
ਇਹਦੇ ਤਾਂ ਬਾਈ ਹਲੇ ਦਿਨ ਤਾਂ ਪੰਦਰਾਂ ਪਏ, ਪਰ ਜਿੱਦਣ ਤਿਆਰ ਹੋ ਗਈ ਕਰਮ ਵਾਲੀ।
ਡਿਜ਼ਾਈਨ ਡਿਜ਼ਾਈਨ ਡਿਜ਼ੂਨ ਬਾਹਲਾ ਸੋਹਣਾ ਕੱਲੇ ਦਾ।
ਮੱਝਾਂ ਗਾਈਆਂ ਬਾਈ ਬਰੀਡ ਸਾਰੇ ਤਰ੍ਹਾਂ ਦੀ ਖੜੀ ਆ ਆਪਣੇ ਕੋਲੇ।
ਆਈ ਤੇ ਮਾਰਦੀ ਗਰੀ ਇਹ।
ਜਿਵੇਂ ਅੱਗੇ ਆਹ ਬੈੜਾਂ ਆ ਗਈਆਂ ਬਾਈ, ਕੋਈ ਮਰਜ਼ੀ ਸੱਜਣ ਲੈ ਜੇ, ਪੈਂਹਠ ਪੈਂਹਠ ਹਜ਼ਾਰ ਦੀਆਂ ਬੱਚੀਆਂ ਦੇ ਦਾਂਗੇ, ਵੀਹ ਵੀਹ ਦਿਨਾਂ ਦੀਆਂ ਕੱਚੀਆਂ ਨੇ।
ਠੀਕ ਹੈ ਜੀ। ਇਹ ਦੋਨੇ।
ਹਾਂ ਬਾਈ, ਚਾਰ ਦੰਦ ਆ, ਇਹ ਡੈਨਮਾਰਕ ਦੀ ਆ, ਇਹ ਤੇ ਵਧੀਆ ਬੈੜਾਂ ਨੇ, ਵੀਹ ਵੀਹ ਦਿਨ ਲੈਂਦੀਆਂ ਨੇ। ਭਾਅ ਉਹ ਜਿਹਾ ਵੀ ਜੇ ਕੋਈ ਤਿਆਰ ਕਰਕੇ ਅੱਗੇ ਵੇਚਣ ਵਾਲਾ ਸੱਜਣ ਵੀ ਲੈ ਗਿਆ, ਚਾਰ ਪੈਸੇ ਕਮਾਈ ਦੇਣ ਵਾਲਾ ਸੌਦਾ।
ਠੀਕ ਹੈ। ਪੈਂਹਠ ਪੈਂਹਠ ਇੱਕ ਤੀਹ ਦਾ ਜੋੜਾ ਹੋ ਗਿਆ।
ਇੱਕ ਲੱਖ ਤੀਹ ਦੀ ਪਹੁੰਚ ਕਰ ਦਿਆਂਗੇ ਦੋ ਸੌ ਕਿਲੋਮੀਟਰ ਤੱਕ।
ਇੱਕ ਤੀਹ ਚ ਆ, ਇੱਕ ਤੀਹ ਚ ਆ ਜੋੜੇ ਦੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਹਾਂ ਬਾਈ,
ਤੇ ਗਰੀ ਐਨ ਦਿਖਾ ਦੇ ਸਮਾਰ ਕੇ।
ਵੀਹ ਵੀਹ ਦਿਨ ਕਨਫਰਮ ਬਾਕੀ ਆ ਬਾਈ।
ਇਹ ਚਾਰ ਦੰਦ ਹੈ ਇਧਰਲੀ ਆ, ਚਾਰ ਦੰਦ ਤੇ ਛੇ ਦੰਦ ਆ ਗਈਆਂ।
ਇਹ ਚੌਕੀ ਆ ਬਾਈ, ਉਹ ਛਿੱਗੀ ਆ ਬਾਈ।
ਤੇ ਇਹਦੀ ਕੀ ਗੱਲਬਾਤ ਆ?
ਹਾਂ, ਇਹਦੇ ਹਲੇ ਬਾਈ ਭਲਾਈਆਂ ਲੱਗ ਗਈ ਪਾਉਣਾ, ਲੈ ਜੂ ਕਰਮ ਵਾਲੀ ਹਲੇ ਹਫਤਾ।
ਇੱਕ ਹਫ਼ਤਾ।
ਹਾਂ, ਇਹਦੇ ਮੁੱਢੀਆਂ ਜਾਂ ਸਿੰਗਾਂ ਦੀਆਂ ਹੈਗੀਆਂ ਨੇ ਮੂਰੇ, ਕਿਉਂਕਿ ਵੀਡੀਓ 'ਚ ਆਪਣਾ ਫਰਜ਼ ਬਣਦਾ ਦੱਸਣ ਦਾ।
ਠੀਕ ਹੈ ਜੀ। ਠੀਕ ਹੈ ਗੱਲ।
ਦੁੱਧ ਪੱਚੀ ਛੱਬੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਠੀਕ ਹੈ ਜੀ।
ਹਾਂ,
ਤੇ ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।